2022 ਹੋ ਚੁੱਕਾ ਹੋਇਆ ਵਾ, ਸਾਰੀਆਂ ਪਾਰਟੀਆਂ ਚੋਣ ਮੈਦਾਨ 'ਚ ਉਤਰ ਚੁੱਕੀਆਂ ਆ, ਠੀਕ ਹੈ। ਤਾਂ ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਨਵੇਂ ਸਾਲ ਦੀ ਵਧਾਈਆਂ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਸਰ ਜੀ, 2022 'ਚ ਸਾਰੀਆਂ ਚੋਣ ਪਾਰਟੀਆਂ ਆਪਣੀਆਂ ਪ੍ਰਚਾਰ ਕਰ ਰਹੀ ਆ, ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਉਣਾ ਚਾਹੋਗੇ ਇਸ ਵਾਰ?
ਮੈਂ ਤਾਂ ਪਹਿਲੀ ਗੱਲ ਤੇ ਵੋਟ ਪਾਉਂਦਾ ਹੀ ਨਹੀਂ ਹੈਗਾ। ਦੂਜੀ ਗੱਲ ਕਿ ਇਸ ਟਾਈਮ ਆਮ ਆਦਮੀ ਦਾ ਬਹੁਤ ਜ਼ਿਆਦਾ ਜ਼ੋਰ ਚੱਲ ਰਿਹਾ ਹੈਗਾ, ਪਰ ਜੋ ਪਿੱਛੇ ਕਾਂਗਰਸ ਨੇ ਵਾਅਦੇ ਕਹੇ ਸੀ ਉਹ ਕੀਤੇ ਨਹੀਂ। ਫਿਰ ਚੰਨੀ ਸਾਹਿਬ ਆ ਗਏ ਹੈਗੇ ਆ, ਕੁਝ ਵਾਅਦੇ ਕਹਿੰਦੇ ਪੂਰੇ ਹੋ ਗਏ ਆ, ਕੁਝ ਰਹਿ ਗਏ ਹੈਗੇ ਆ। ਉਹਦੇ ਕਰਕੇ ਮਤਲਬ ਪੰਜਾਬ ਵਿੱਚ ਬਹੁਤ ਜ਼ਿਆਦਾ ਘਮਾਸਾਨ ਪਿਆ ਹੋਇਆ ਵਾ। ਕਈ ਨੇਤਾ ਕਾਂਗਰਸ ਦੇ ਵਿੱਚ ਵੀ ਚਲੇ ਗਏ, ਕਈ ਇੱਧਰ ਤੋਂ ਉੱਧਰ ਹੋ ਗਏ, ਉਹਦੇ ਕਰਕੇ ਕਈ ਘਮਾਸਾਨ ਪਿਆ। ਇਹ 2022 ਦੀਆਂ ਇਲੈਕਸ਼ਨਾਂ ਬਹੁਤ ਭਾਰੀ ਇਲੈਕਸ਼ਨਾਂ ਨੇ।
ਸਰ, ਤੁਹਾਡੇ ਸੈਂਟਰਲ 'ਚ ਚਾਰ ਉਮੀਦਵਾਰ ਖੜੇ ਨੇ, ਠੀਕ ਹੈ ਜੀ? ਅਕਾਲੀ ਦਲ ਦਾ ਪ੍ਰਿਤਪਾਲ ਸਿੰਘ ਜੀ, ਆਮ ਆਦਮੀ ਪਾਰਟੀ ਦਾ ਪੱਪੀ ਸ਼ਾਹ ਪ੍ਰੈਸ਼ਰ ਜੀ, ਜੋ ਪਹਿਲਾਂ ਕਿਸੇ ਟਾਈਮ ਕਾਂਗਰਸ 'ਚ ਹੁੰਦੇ ਸੀ, ਤੇ ਬੀਜੇਪੀ ਦਾ ਉਹ ਕਲੀਅਰ ਹੋ ਜਾਣਾ ਵਾ, ਤੇ ਕੁਝ ਹੋਰ ਵੀ ਪਾਰਟੀ ਉਤਰਨਗੀਆਂ। ਤੁਹਾਡਾ ਕੀ ਕਹਿਣਾ ਵਾ?
ਨਹੀਂ, ਕਹਿਣ ਨੂੰ ਤੇ ਇਹੀ ਆ ਵੀ ਡਾਵਰ ਸਾਹਿਬ ਨੇ ਕੰਮ ਵੀ ਕਰਾਇਆ ਹੈਗਾ ਵਾ। ਮੇਰੇ ਹਿਸਾਬ ਨਾਲ ਤੇ ਉਹਨਾਂ ਦੀ ਉਮੀਦ ਹੀ ਆ ਆਉਣ ਦੀ। ਬਾਕੀ ਇਸ ਟਾਈਮ ਬਹੁਤ ਕੁਝ ਹੋ ਸਕਦਾ ਵਾ, ਸਮਾਂ ਇਸ ਟਾਈਮ ਬਹੁਤ ਭਾਰੀ ਚੱਲ ਰਿਹਾ, ਕੁਝ ਕਹਿ ਨਹੀਂ ਸਕਦੇ ਹੈਗੇ। ਜਿਹੜਾ ਸਾਡਾ ਕੰਮ ਇੱਥੇ ਹੋਇਆ ਉਹ ਤੇ ਸਾਨੂੰ ਪਤਾ ਹੈਗਾ ਵੀ ਡਾਵਰ ਸਾਹਿਬ ਨੇ ਕਰਾਇਆ ਹੈਗਾ। ਬਾਕੀ ਇਸ ਟਾਈਮ ਦੇਖੋ ਅੱਗੇ ਕਿਹਦੀ ਸਰਕਾਰ ਆਉਂਦੀ ਕਿਹਦੀ ਨਹੀਂ, ਇਹ ਤੇ ਟਾਈਮ ਹੀ ਦੱਸੇਗਾ।
ਤੁਸੀਂ ਕਿਹਨੂੰ ਵੋਟ ਪਾਓਗੇ, ਕਿੰਨਾ ਚਾਹਵਾਨ ਹੋ ਫਿਰ?
ਮੈਂ ਤੁਹਾਨੂੰ ਦੱਸਦਾ ਤੇ ਪਿਆ, ਵੋਟ ਪਾਉਂਦੇ ਨਹੀਂ ਹੈਗਾ।
ਸਰ, ਫਿਰ ਵੀ ਕਿੰਨੀ ਸਰਕਾਰ ਬਣਾਉਣਾ ਚਾਹੁੰਦੇ ਹੋ ਤੁਸੀਂ?
ਸਰਕਾਰ ਵੈਸੇ ਅਸੀਂ ਆਮ ਆਦਮੀ ਪਾਰਟੀ ਦੀ ਬਣਾਉਣਾ ਚਾਹੁੰਦੇ ਹਾਂ, ਕਿਉਂ ਅਸੀਂ ਬਹੁਤ ਲਾਰੇ ਝੇਲ ਚੁੱਕੇ ਹੈਗੇ ਹਾਂ, ਹੁਣ ਅਸੀਂ ਲਾਰੇ ਨਹੀਂ ਝੇਲ ਸਕਦੇ ਹੈਗੇ। ਅਗਰ ਇਹ ਸਰਕਾਰ ਕੁਝ ਕਰ ਗਈ ਤਾਂ ਠੀਕ ਹੈ, ਨਹੀਂ ਤਾਂ ਅਸੀਂ ਵੋਟ ਵੈਸੇ ਹੀ ਨਹੀਂ ਪਾਉਂਦੇ, ਕਦੇ ਜ਼ਿੰਦਗੀ ਨਹੀਂ ਪਾਵਾਂਗੇ ਹੁਣ।
ਹੁਣ ਤੇ ਸੁਖਬੀਰ ਬਾਦਲ ਦੀ ਆਣੀ ਚਾਹੀਦੀ ਹੈ।
ਕੀ ਕਾਰਨ ਸੁਖਬੀਰ ਬਾਦਲ ਦੀ ਆਣੀ ਚਾਹੀਦੀ ਹੈ?
ਉਹਨੇ ਕੰਮ ਪਹਿਲਾਂ ਠੀਕ ਕੀਤੇ ਸੀ ਜਦੋਂ ਉਹਦੀ ਸਰਕਾਰ ਸੀ ਪ੍ਰਕਾਸ਼ ਸਿੰਘ ਬਾਦਲ ਦੀ।
ਆਮ ਆਦਮੀ ਤਾਂ ਪਾਰਟੀ ਨੇ ਔਰਤਾਂ ਲਈ 1-1000 ਰੁਪਏ ਦਾ ਐਲਾਨ ਕੀਤਾ ਵਾ, ਠੀਕ ਹੈ। ਕਾਂਗਰਸ ਵੀ ਵੱਡੇ ਵੱਡੇ ਵਾਅਦੇ ਕਰ ਰਹੇ ਨੇ ਤੇ ਬੀਜੇਪੀ ਵੀ ਬਹੁਤ ਵੱਡੇ ਵੱਡੇ ਵਾਅਦੇ ਕਰ ਰਹੇ ਨੇ, ਤੇ ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ, ਕੀ ਕਹਿਣਾ ਚਾਹੋਗੇ?
ਵਾਅਦੇ ਤੇ ਦੇਖੋ ਜੀ, ਜਦੋਂ ਪੂਰੇ ਹੋ ਜਾਣ ਤਾਂ ਹੀ ਸਮਝੋ। ਵਾਅਦੇ ਤੇ ਇਲੈਕਸ਼ਨ ਦੇ ਟਾਈਮ ਤੇ ਕਰਦੇ ਹੀ ਨੇ, ਸਾਰੀ ਪਾਰਟੀਆਂ ਕਰਦੀਆਂ ਨੇ।
हाँ, तो ऐसे पंजाब में तो बादल की होना चाहिए, बाकी वैसे तो मोदी काम बढ़िया कर रहा है। हाँ, सेंटर में बीजेपी की सरकार बढ़िया बनी।
सेंटर में? ਤੇ ਪੰਜਾਬ में कौन सा?
पंजाब में तो खैर अकाली दल आना चाहिए।
ਠੀਕ ਹੈ ਜੀ।
ਦੇਖੋ ਜੀ, ਇੱਥੇ ਤਾਂ ਡਾਵਰ ਸਾਹਿਬ ਦਾ ਜ਼ੋਰ ਹੈਗਾ। ਪਹਿਲਾਂ ਵੀ ਡਾਵਰ ਸਾਹਿਬ ਆਏ ਨੇ, ਉਹਨਾਂ ਨੇ ਬੜਾ ਕੰਮ ਕਰਾਇਆ ਤੇ ਅਸੀਂ ਤਾਂ ਉਹਨਾਂ ਦੇ ਫੈਨ ਹੈਗੇ ਆ ਤੇ ਉਹਨਾਂ ਨੂੰ ਵੋਟ ਆਉਣ ਵਾਲੇ ਉਹੀ ਨੇ ਇਸ ਇਲਾਕੇ ਦੇ। ਬਾਕੀ ਇਲਾਕੇ ਦਾ ਸਾਨੂੰ ਪਤਾ ਨਹੀਂ ਹੈ ਕਿਹੜਾ ਆਊਗਾ, ਕਿਹੜਾ ਨਹੀਂ।
ਕਿਹਨੂੰ ਵੋਟ ਪਾਓਗੇ?
ਵੋਟ ਅਸੀਂ ਕਾਂਗਰਸ ਨੂੰ ਹੀ ਦਿੰਦੇ ਹਾਂ, ਤਾਂ ਹੁਣ ਦੱਸੋ ਕਿਆ ਹੋਊਗਾ, ਉਹਨੂੰ ਦੇ ਦਿਆਂਗੇ, ਹੋਰ ਕੀ ਆ।
ਤੁਹਾਡਾ ਆਪਣਾ ਮਨਪਸੰਦ ਕਿਹੜਾ ਉਮੀਦਵਾਰ ਹੈ, ਕਿਹੜੀ ਪਾਰਟੀ ਤੁਹਾਨੂੰ ਕਿਹੜੀ ਅੱਛੀ ਲੱਗਦੀ ਹੈ?
ਸਾਡੇ ਤਾਂ ਹੈਗੀ ਹੈ ਕਾਂਗਰਸ, ਕਾਂਗਰਸ ਹੀ ਹੈ ਸਾਡੀ ਤਾਂ, ਅਸੀਂ ਕਾਂਗਰਸ ਨੂੰ ਦਿੰਦੇ ਹਾਂ ਵੋਟ।
ਤੁਸੀਂ ਕਿਹੜੀ ਪਾਰਟੀ ਨੂੰ ਇਸ ਵਾਰ ਪਸੰਦ ਕਰਨਾ ਚਾਹੋਗੇ, ਕਿਹੜੀ ਪਾਰਟੀ ਨੂੰ ਵੋਟ ਪਾਉਣਾ ਚਾਹੋਗੇ?
ਕਾਂਗਰਸ ਨੂੰ ਪਾਵਾਂਗੇ।
ਸਰ, ਕੀ ਕਾਰਨ ਜਿਹੜਾ ਕਾਂਗਰਸ ਨੂੰ ਪਾਓਗੇ?
ਕਾਂਗਰਸ ਇਸ ਕਰਕੇ ਵੀ ਆਲ ਇੰਡੀਆ ਜਿਹੜੀ ਇਹ ਚੱਲ ਰਹੀ ਨਾ ਮਹਿੰਗਾਈ ਦਾ ਹਿਸਾਬ ਕਿਤਾਬ ਹੈ ਨਾ, ਉਹੀ ਚੱਕਰ ਦੇ ਵਿੱਚ ਜਦ ਕਾਂਗਰਸ ਦਾ ਰਾਜ ਸੀ ਇੰਨੀ ਮਹਿੰਗਾਈ ਨਹੀਂ ਸੀਗੀ ਜਿੰਨੀ ਹੁਣ ਵਧੀ ਹੈ। ਅੱਜ ਦੇ ਦੌਰ 'ਚ ਮਹਿੰਗਾਈ ਛੱਡ ਕੇ GST ਇੰਨੀ ਵਧਾਤੀ ਕਿ 6% ਤੋਂ 20% ਕਰਤੀ ਇਹਨਾਂ ਨੇ, ਸੈਂਟਰ ਗਵਰਨਮੈਂਟ ਨੇ ਵੀ, ਤੇ ਮਹਿੰਗਾਈ ਇੰਨੀ ਵਧ ਗਈ ਵੀ ਮਹਿੰਗਾਈ ਨਾਲ ਸਭੀ ਦੁਖੀ ਹੈ। ਇਹਦੇ ਤੇ ਆਮ ਆਦਮੀ ਪਾਰਟੀ ਦੇ ਬੰਦੇ ਹੈਗੇ ਸਹੀ ਸੇ ਬਿਲਕੁਲ ਹੈਗੇ, ਉਹਨਾਂ ਨੇ ਵੀ ਕਹਿਣਾ ਬਸ ਬਿਲਕੁਲ ਉਹਨਾਂ ਦਾ ਸਹੀ ਹੈਗਾ, ਪਰ ਉਹ ਹਾਲੇ ਤੱਕ ਉਹਨਾਂ ਦਾ ਕੰਮ ਅਸੀਂ ਹਾਲੇ ਦੇਖਿਆ ਨਹੀਂ। ਦਿੱਲੀ ਜ਼ਰੂਰ ਗਏ ਹਾਂ, ਦਿੱਲੀ 'ਚ ਦੇਖਿਆ ਜ਼ਰੂਰ ਹੈ, ਸੁਣਿਆ ਜ਼ਰੂਰ ਹੈ, ਪਰ ਜੋ ਇੱਥੇ ਪੰਜਾਬ 'ਚ ਹਾਲੇ ਕੁਝ ਵੀ ਨਹੀਂ ਹੋਇਆ ਉਹਨਾਂ ਦਾ।
ਬੀਜੇਪੀ ਤੇ
ਚਾਂਸ ਕਰੀਬਨ ਕਰੀਬਨ ਦੋ ਹੀ ਪਾਰਟੀ ਦਾ ਹੈਗਾ, ਜਾਂ ਕਾਂਗਰਸ ਦਾ ਜਾਂ ਆਮ ਆਦਮੀ ਪਾਰਟੀ ਦਾ, ਹੋਰ ਕੋਈ ਪਾਰਟੀ ਦਾ ਕੋਈ ਚੱਕਰ ਨਹੀਂ ਹੈਗਾ।
ਆਮ ਆਦਮੀ ਪਾਰਟੀ ਨੇ ਲੇਡੀਜ਼ ਨੂੰ 1-1 ਹਜ਼ਾਰ ਰੁਪਈਆ ਦੇਣ ਦਾ ਵਾਅਦਾ ਕੀਤਾ, ਪਰ ਅਕਾਲੀ ਦਲ ਨੇ 2-2 ਹਜ਼ਾਰ ਰੁਪਈਆ ਦੇਣ ਦਾ ਵਾਅਦਾ ਕਰ ਦਿੱਤਾ। ਕੀ ਕਹਿਣਾ ਚਾਹੁੰਦੇ ਇਸ ਬਾਰੇ ਤੁਸੀਂ?
ਇਹਦੇ ਬਾਰੇ 'ਚ ਕੀ ਕਹਿਣਾ ਹੈਗਾ? ਇਹ ਤਾਂ ਉਹ ਬੰਦੇ ਬਣਾਉਣ ਵਾਲੀ ਗੱਲ ਹੈਗੀ ਹੈ। ਇੱਦਾਂ ਦਾ ਪ੍ਰਧਾਨ ਮੰਤਰੀ ਮੋਦੀ ਨੇ ਵੀ ਹਜ਼ਾਰ ਹਜ਼ਾਰ ਰੁਪਏ ਦਿੱਤੇ, ਉਹ ਉਹਨਾਂ ਨੇ ਵੀ ਦਿੱਤੇ, ਕਿ ਦੇ ਤੇ ਦੇ ਤੇ ਨਹੀਂ ਦਿੱਤੇ, ਹੁਣ ਕਿੱਥੇ ਆ ਰਹੇ ਹੁਣ? ਇਹ ਬਸ ਇਹ ਗੱਲਾਂ ਹੀ ਹੈਗੀਆਂ ਇਹਨਾਂ ਕੋਲ, ਹੋਰ ਕੁਝ ਨਹੀਂ ਹੈਗਾ। ਅਸੀਂ ਸ਼ੁਰੂ ਤੋਂ ਦੇ ਰਹੇ ਹਾਂ ਕਾਂਗਰਸ ਨੂੰ ਵੋਟ, ਤੇ ਕਾਂਗਰਸ ਨੂੰ ਦੇਵਾਂਗੇ ਵੋਟ।
अच्छा, उम्मीदवार चुनना चाहते हैं।
किसकी सरकार बनाना चाहते हैं, किसको वोट डालोगे आप?
वोट जी है तो कांग्रेस ही।
ਕਾਰਨ?
कोई हमेशा से कांग्रेस को देते हैं कोई।
ਇਸ ਵਾਰ ਤੇਲ ਵੀ ਲੀਜੀਏ ਸਰ।
अब कल इस बार देखते हैं किसको डालें, किसको नहीं देखते।
ਫਿਰ ਅੱਛਾ, ਤੁਸੀਂ ਕਿਹਨੂੰ ਵੋਟ ਪਾਓਗੇ ਜੀ?
ਕਾਂਗਰਸ ਨੂੰ।
ਬਾਕੀ ਜਿਹੜੀਆਂ ਹੋਰ ਵੀ ਪਾਰਟੀਆਂ ਨੇ ਆਪਣੇ ਵੱਡੇ ਵੱਡੇ ਵਾਅਦੇ ਕੀਤੇ ਨੇ।
ਜ਼ਿਆਦਾ ਜ਼ਿਆਦਾ ਕਾਂਗਰਸ ਨੂੰ ਹੈਗੀ ਸਰ, ਵਾਅਦੇ ਸਾਰੇ ਕਰਦੇ ਹੈਗੇ।
ਸਾਡਾ ਤੇ ਇਸ ਵਾਰੀ ਜੀ ਪੂਰਾ ਪੂਰਾ ਧਿਆਨ ਸਰਕਾਰ ਕਾਂਗਰਸ ਵੱਲ ਹੀ ਹੈਗਾ ਜੀ। ਜਿਸ ਹਿਸਾਬ ਨਾਲ ਚੰਨੀ ਸਾਹਿਬ ਨੇ ਰਫਤਾਰ ਫੜੀ ਕੰਮ ਦੀ, ਉਸ ਹਿਸਾਬ ਨਾਲ ਸਾਡਾ ਝੁਕਾਅ ਫਿਰ ਇਹਨਾਂ ਵੱਲ ਹੋ ਗਿਆ। ਵਿੱਚ ਵਿਚਾਲੇ ਸਾਡਾ ਮਨ ਸੀ ਕਿ ਇਹ ਕੀ ਹੋ ਰਿਹਾ, ਕੀ ਹੋ ਰਿਹਾ, ਕੀ ਹੋ ਰਿਹਾ, ਪਰ ਜਿਸ ਹਿਸਾਬ ਨਾਲ ਚੰਨੀ ਸਾਹਿਬ ਨੇ ਰੂਟ ਵਾਈਜ਼ ਦੁਬਾਰਾ ਫੜੇ ਨੇ ਔਰ ਲਗਾਤਾਰ ਅੱਜ ਦੀ ਡੇਟ 'ਚ ਲੋਕਾਂ ਦੇ ਅੰਦਰ ਖੁਸ਼ਹਾਲੀ ਹੈਗੀ ਹੈ, ਹਰ ਬੰਦਾ ਖੁਸ਼ੀ ਨੂੰ ਭਾਲਦਾ ਪਿਆ, ਦੇਖਦਾ ਪਿਆ ਕਿ ਵਾਕਈ ਚੰਨੀ ਕਰ ਸਕਦਾ ਹੈ। ਬਸ ਜੇ ਜੋ ਕੰਮ ਨੇ ਚੰਨੀ ਸਾਹਿਬ ਨੇ ਹੁਣ ਕੀਤੇ ਨੇ ਨਾ ਜਿੱਦਾਂ ਦੇ, ਇਹ ਕੰਮ ਰੂਟੀਨ ਨਾਲ ਅੱਗੋਂ ਵੀ ਚੱਲਦੇ ਰਹਿਣ ਤੇ ਫਿਰ ਤਾਂ ਬਹੁਤ ਹੀ ਵਧੀਆ ਹੈ। ਸਾਡਾ ਝੁਕਾਅ ਕਾਂਗਰਸ ਵੱਲ ਹੀ ਹੈ।
ਇਸ ਹਲਕੇ ਦਾ ਕਿਹੜਾ ਕੈਂਡੀਡੇਟ ਸਭ ਤੋਂ ਜ਼ਿਆਦਾ ਤੁਹਾਨੂੰ ਪਸੰਦ ਹੈ, ਕਿਹਨੂੰ ਕਿਹਨੂੰ ਦੇਖਣਾ ਚਾਹੋਗੇ ਤੁਸੀਂ ਫਿਰ ਵੀ?
ਦੇਖੋ ਜੀ, ਮੈਨੂੰ ਜਿਹੜਾ ਮੇਰੀ ਜੇ ਤੁਸੀਂ ਚੁਆਇਸ ਪੁੱਛਣਾ ਚਾਹੁੰਦੇ ਹੋ ਤਾਂ ਮੇਰੀ ਚੁਆਇਸ ਹੈਗੀ ਦੇਬੀ ਸਾਹਿਬ।
ਮੈਨੂੰ ਦੇਬੀ ਸਾਹਿਬ ਬਹੁਤ ਪਸੰਦ ਨੇ।
ਤੁਸੀਂ ਵੋਟ ਤਾਂ ਕਾਂਗਰਸ ਨੂੰ ਪਾਉਣਾ ਚਾਹੁੰਦੇ ਹੋ ਤੇ ਪਸੰਦ ਤੁਸੀਂ ਦੇਬੀ ਸਾਹਿਬ ਨੂੰ ਕਰ ਰਹੇ ਹੋ, ਬੀਜੇਪੀ ਵਾਲਿਆਂ ਨੂੰ।
ਹਾਂਜੀ, ਵੋਟ ਮੈਂ ਕਾਂਗਰਸ, ਆਪਣਾ ਆਪਣਾ ਵਾਰਡ ਹੈ ਨਾ ਜੀ, ਆਪਣਾ ਆਪਣਾ ਏਰੀਆ ਹੈ। ਸਰਕਾਰ ਸੀ ਕਾਂਗਰਸ ਹੀ ਚਾਹੁੰਦੇ ਹਾਂ।
ਸਰ, ਇਸ ਹਲਕੇ 'ਚ ਤੁਹਾਡਾ ਬੀਜੇਪੀ ਦੇ ਦੋ ਉਮੀਦਵਾਰ ਉੱਠੇ ਹੋਏ ਨੇ, ਬਾਂਸਲ ਸਾਹਿਬ ਤੇ ਦੇਬੀ ਸਾਹਿਬ। ਉਹ ਤਾਂ ਅੱਜ ਬਾਅਦ ਚ ਡਿਕਲੇਅਰ ਹੋਊਗਾ ਕਿ ਟਿਕਟ ਕਿਹਨੂੰ ਮਿਲਣੀ ਹੈ। ਤੁਸੀਂ ਦੇਬੀ ਸਾਹਿਬ ਨੂੰ ਪਹਿਲਾਂ ਹੀ ਆਪਣਾ ਕਹੀ ਜਾਂਦੇ ਹੋ।
ਹਾਂਜੀ, ਮੈਂ ਬਿਲਕੁਲ।
ਅੰਕਲ ਜੀ, ਅੱਜ ਅਸੀਂ ਸੈਂਟਰ ਹਲਕਾ 'ਚ ਆਏ ਹਾਂ ਤੁਹਾਡੇ ਹਲਕੇ 'ਚ, ਠੀਕ ਹੈ। ਇੱਥੇ ਬੀਜੇਪੀ, ਅਕਾਲੀ ਦਲ, ਆਮ ਆਦਮੀ ਪਾਰਟੀ, ਠੀਕ ਹੈ, ਕੁਝ ਹੋਰ ਪਾਰਟੀਆਂ ਵੀ ਆਉਣਗੀਆਂ। ਤੁਸੀਂ ਕਿਹਦੀ ਸਰਕਾਰ ਦੇਖਣਾ ਚਾਹੋਗੇ ਜੀ ਇਸ ਵਾਰ ਇੱਥੇ? ਕਿਹਨੂੰ ਵੋਟ ਪਾਓਗੇ ਤੁਸੀਂ?
ਅਸੀਂ ਉਹ ਸਰਕਾਰ ਦੇਖਣਾ ਚਾਹੁੰਦੇ ਹਾਂ ਜਿਹੜੀ ਕਿ ਪਬਲਿਕ ਲਈ ਚੰਗੇ ਕੰਮ ਕਰੇ ਔਰ ਸਾਰਿਆਂ ਦੇ ਮਤਲਬ ਢਿੱਡ ਭਰੇ ਜਾਣ, ਉਹ ਜਿਹੀ ਸਰਕਾਰ ਚਾਹੁੰਦੇ ਹਾਂ ਅਸੀਂ। ਔਰ ਕਾਰੋਬਾਰ ਜਿਹੜੇ ਸਾਰਿਆਂ ਦੇ ਚੱਲਣ ਤੇ ਬਾਕੀ ਇਹ ਭਾਈਚਾਰਾ ਸਾਰਿਆਂ ਦਾ ਬਣਿਆ ਰਹੇ।
ਕੋਈ ਵੀ ਇੱਕ ਸਰਕਾਰ ਤਾਂ ਹੋਊਗੀ ਜਿਹਨੂੰ ਤੁਸੀਂ ਆਪਣਾ ਮੁੱਖ ਮੰਤਰੀ ਪਸੰਦ ਕਰੋਗੇ।
ਦੇਖੋ, ਹਾਲੇ ਮੁੱਖ ਮੰਤਰੀ ਦਾ ਕੋਈ ਚਿਹਰਾ ਹਾਲੇ ਨਜ਼ਰ ਨਹੀਂ ਆ ਰਿਹਾ, ਕੋਈ ਵੀ ਚਿਹਰਾ ਨਜ਼ਰ ਨਹੀਂ ਆ ਰਿਹਾ ਹੈਗਾ। ਬਟ ਇਹ ਹੈ ਵੀ ਜਿਹੜਾ ਵੀ ਆਵੇ ਇਮਾਨਦਾਰ ਆਵੇ।
ਇੱਥੇ ਚਾਰ ਕੈਂਡੀਡੇਟ ਨੇ, ਜਿੱਦਾਂ ਪ੍ਰਿਤਪਾਲ ਸਿੰਘ ਪਾਲੀ ਜੀ ਅਕਾਲੀ ਦਲ ਤੋਂ, ਠੀਕ ਆ, ਪੱਪੀ ਸ਼ਾਹ ਪ੍ਰੈਸ਼ਰ ਜੀ ਆਮ ਆਦਮੀ ਪਾਰਟੀ ਤੋਂ, ਤੇ ਬੀਜੇਪੀ ਦਾ ਹਜੇ ਅਨਾਉਂਸ ਹੋਣਾ ਵਾ, ਠੀਕ ਆ ਜੀ ਨਾ, ਆਮ ਆਦਮੀ ਪਾਰਟੀ ਦਾ ਵੀ ਹੋ ਚੁੱਕਾ।
ਹਾਂਜੀ,
ਤੇ ਉਹਨਾਂ ਦੇ ਵਿੱਚ ਕਿਹੜਾ ਇੱਕ ਚਿਹਰਾ ਪਸੰਦ ਕਰੋਗੇ ਤੁਸੀਂ? ਆਪਣੇ ਹਲਕੇ ਦੇ ਕਿਹੜੇ ਕੈਂਡੀਡੇਟ ਨੂੰ ਆਪਣਾ ਉਮੀਦਵਾਰ ਚੁਣਨਾ ਚਾਹੋਗੇ?
ਜਿਹੜਾ ਪਬਲਿਕ ਦੀ ਸੇਵਾ ਕਰੇ ਸਾਡੇ ਲਈ ਤਾਂ ਉਹੀ ਉਮੀਦਵਾਰ ਚੰਗਾ ਹੋਏਗਾ ਜੀ। ਹਾਲੇ ਤਾਂ ਜਦੋਂ ਆਪ ਪੂਰੇ ਸਾਹਮਣੇ ਆਣਗੇ ਤਾਂ ਹੀ ਪਤਾ ਲੱਗੇਗਾ ਜੀ। ਇਹ ਤਾਂ ਮਤਲਬ ਵੀ ਹਾਲੇ ਕੈਂਡੀਡੇਟ ਪੂਰੇ ਅਨਾਉਂਸ ਨਹੀਂ ਹੋਏ। ਪਬਲਿਕ ਤਾਂ ਚਾਹੁੰਦੀ ਹੈ ਵੀ ਸਾਨੂੰ ਉਹ ਕੈਂਡੀਡੇਟ ਮਿਲੇ ਜਿਹੜਾ ਪਬਲਿਕ ਲਈ ਕੰਮ ਕਰੇ, ਆਪਣੇ ਘਰ ਲਈ ਕੰਮ ਨਾ ਕਰੇ।
ਠੀਕ ਹੈ।
ਆਓ ਝੂਠੀਆਂ ਸਹੁੰ ਨਾ ਚੱਕੇ। ਮੈਂ ਡਾਕਟਰ ਸਾਹਿਬ ਬੰਦੇ ਬੜੇ ਅੱਛੇ ਨੇ, ਸਰੀਰ ਚੰਗਾ ਤਕੜਾ ਹੈ, ਹੈ ਜੀ, ਔਰ ਇੱਕ ਨੰਬਰ ਦੇ ਇਮਾਨਦਾਰ ਬੰਦੇ ਨੂੰ, ਪਰ 15 ਸਾਲਾਂ 'ਚ ਇਹ ਕੰਮ ਨਹੀਂ ਕਰਾ ਸਕਿਆ, ਛੋਟੀ ਜਿਹੀ ਪੈਨਸ਼ਨ ਨਹੀਂ ਲਵਾ ਸਕੇ।
ਔਰ ਨਾਲਾ ਜਿੱਥੇ ਜਿਹੜਾ ਗੁਸਾਈ ਦੇ ਕੋਟੇ ਜੋ
ਔਰ ਗੁਸਾਈ ਜਿਹੜਾ ਗੁਸਾਈ ਸਾਹਿਬ ਦੇ ਕੋਲ ਨਾਲਾ ਜਿਹੜਾ ਛਿੱਤਣ ਹੋਇਆ, ਗੁਸਾਈ ਸਾਹਿਬ ਦੇ ਕੋਟੇ 'ਚ ਹੈ।
ਸਾਡੇ ਇੱਥੇ ਰਿਪਰੈਜ਼ੈਂਟ ਸੁਰਿੰਦਰ ਡਾਵਰ ਜੀ, ਸਾਡੇ ਮੇਨ ਸਾਡੇ ਚੰਨੀ ਸੀ ਸੀਐਮ ਜੀ, ਬਹੁਤ ਵਧੀਆ ਸਾਡੇ ਕੰਮ ਕਰ ਰਹੇ, ਜੋ ਵੀ ਵਧੀਆ ਕਰ ਰਹੇ ਨੇ, ਠੀਕ ਹੈ। ਆਉਣ ਵਾਲੇ ਟਾਈਮ 'ਤੇ ਮੈਂ ਕਹਿੰਦਾ ਚੰਨੀ ਸਾਡੇ ਖੜ੍ਹਨ, ਵਧੀਆ ਲੈਣ, ਸਾਰਾ ਚੱਲਣ ਸਿਸਟਮ ਬਹੁਤ ਵਧੀਆ ਚੱਲਣਾ। ਸਾਡੇ ਸੁਰਿੰਦਰ ਡਰਾਵਰ ਜੀ ਉਹ ਕੰਮ ਵਧੀਆ ਕਰ ਰਹੇ ਨੇ, ਜਿਹੜਾ ਕੰਮ ਕਰੇ ਸੀਵਰ ਜੋ ਵੀ ਸਾਰਾ ਕੁਛ, ਜਾਂ ਵੀ ਪੁਲ ਵਗੈਰਾ ਜੋ ਵੀ ਸੜਕਾਂ ਸਾਰਾ ਕੁਛ ਉਹ ਬਣਵਾ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ।
ਸਰ, 2022 ਆ ਚੁੱਕਾ ਵਾ, ਠੀਕ ਆ, ਤੁਹਾਨੂੰ ਬਹੁਤ ਬਹੁਤ ਨਵੇਂ ਸਾਲ ਦੀਆਂ ਵਧਾਈਆਂ ਜੀ। ਤੁਸੀਂ ਕਿਹੜਾ ਕੈਂਡੀਡੇਟ ਇਸ ਹਲਕੇ 'ਚ ਆਪਣੇ ਨੂੰ ਪਸੰਦ ਕਰਨਾ ਚਾਹੋਗੇ ਜੀ? ਚਾਰ ਕੈਂਡੀਡੇਟ ਹੈ ਜੀ, ਠੀਕ ਆ, ਬੀਜੇਪੀ ਦਾ, ਅਕਾਲੀ ਦਲ ਦਾ, ਆਮ ਆਦਮੀ ਪਾਰਟੀ ਦਾ, ਕਾਂਗਰਸ ਦਾ ਜੀ।
ਅਸੀਂ ਅਕਾਲੀ ਦਲ ਨੂੰ ਕਰਦੇ ਹਾਂ ਜੀ, ਅਕਾਲੀ ਦਲ ਨੂੰ ਲਈ ਕਰਦੇ ਹਾਂ।
ਠੀਕ ਆ ਜੀ।
ਹਾਂਜੀ,
ਅਕਾਲੀ ਦਲ ਨੂੰ ਤੇ ਬਾਕੀ ਜਿਹੜਾ ਆਮ ਆਦਮੀ ਪਾਰਟੀ ਹੈ, ਕਾਂਗਰਸ ਆ।
ਠੀਕ ਹੈ, ਠੀਕ ਹੈ, ਆਮ ਪਾਰਟੀ ਵੀ ਠੀਕ ਹੈ, ਕੋਈ ਮਾੜੀ ਨਹੀਂ, ਠੀਕ ਹੈ, ਪਰ ਅਸੀਂ ਅਕਾਲੀ ਦਲ ਨੂੰ ਕਰਦੇ ਹੈਗੇ ਹਾਂ। ਹੁਣ ਜੇ ਆਮ ਪਾਰਟੀ ਆਉਂਦੀ ਹੈ, ਆਮ ਪਾਰਟੀ ਵੀ ਆ ਜਾਵੇ, ਕੋਈ ਗੱਲ ਨਹੀਂ, ਠੀਕ ਹੈ, ਅੱਛੀ ਗੱਲ ਹੈ। ਆਮ ਪਾਰਟੀ ਕੋਈ ਇੱਕ ਚਾਂਸ ਹਰ ਇੱਕ ਨੂੰ ਮਿਲਣਾ ਚਾਹੀਦਾ ਹੈ, ਹਰ ਇੱਕ ਨੂੰ ਇੱਕ ਚਾਂਸ ਮਿਲਣਾ ਚਾਹੀਦਾ ਹੈ, ਕੋਈ ਵੀ ਹੋਵੇ।
ਡਾਬਰ ਸਾਹਿਬ ਨੇ ਬੜੇ ਕੰਮ ਕਰਾਏ ਇਸ ਹਲਕੇ 'ਚ।
ਹਾਂਜੀ ਹਾਂਜੀ
ਠੀਕ ਆ ਜੀ। ਹੁਣ ਪ੍ਰਿਤਪਾਲ ਪਾਲੀ ਜੀ, ਠੀਕ ਆ ਜੀ, ਅਕਾਲੀ ਦਲ ਵੱਲ ਖੜੇ ਹੋ ਤੁਸੀਂ, ਮਤਲਬ ਕਿ ਉਹਨੂੰ ਪਸੰਦ ਕਰਨਾ ਚਾਹੋਗੇ?
ਹਾਂਜੀ, ਡਾਵਰ ਸਾਹਿਬ ਵੀ ਬਹੁਤ ਅੱਛੇ ਬੰਦੇ ਹੈ, ਉਹਨਾਂ ਨੇ ਵੀ ਬਹੁਤ ਅੱਛੇ ਇੱਥੇ ਕੰਮ ਕਰਾਏ ਹੈ, ਨਾਲੇ ਦੇ ਕੰਮ ਕਰਾਏ, ਬਹੁਤ ਅੱਛੀ ਗੱਲ ਹੈ, ਅੱਛੇ ਅੱਛੇ ਕੰਮ ਕਰਾਏ ਇਹਨਾਂ ਨੇ। ਠੀਕ ਹੈ, ਜੇ ਚਾਹੁੰਦੇ ਅਸੀਂ ਹਰ ਇੱਕ ਆਵੇ, ਕੋਈ ਜਿਹੜਾ ਮਰਜ਼ੀ ਆਵੇ ਇੱਥੇ, ਠੀਕ ਹੈ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਅਸੀਂ ਸਾਡਾ ਪ੍ਰੇਮ ਬਾਂਸਲ ਕੈਂਡੀਡੇਟ, ਪ੍ਰੇਮ ਬਾਂਸਲ ਹੋਣਾ ਚਾਹੀਦਾ ਹੈ, ਜਿਹਨੂੰ ਪਸੰਦ ਕਰਦੇ ਹਾਂ ਜੀ।
ਹਜੇ ਤੱਕ ਪ੍ਰਵੀਨ ਬਾਂਸਲ ਦੀ ਟਿਕਟ ਤਾਂ ਅਨਾਉਂਸ ਹੋਈ ਨਹੀਂ ਹਜੇ ਤੱਕ। ਠੀਕ ਹੈ, ਇੱਥੇ ਬੀਬੀ ਵੀ ਦਾਅਵੇਦਾਰ ਆ, ਪ੍ਰਵੀਨ ਬਾਂਸਲ ਵੀ ਆ, ਉਹਨਾਂ ਦੀ ਤਾਂ ਬਾਅਦ ਦੀ ਗੱਲ ਆ।
ਠੀਕ ਹੈ ਜੀ।
ਠੀਕ ਆ ਨਾ? ਤੇ ਤੁਸੀਂ ਮਤਲਬ ਕਿ ਬਾਂਸਲ ਸਾਹਿਬ ਜੀ ਨੂੰ ਪਸੰਦ ਕਰਨਾ, ਕਿਹੜੀ ਪਾਰਟੀ ਨੂੰ ਵੋਟ ਪਾਓਗੇ?
ਠੀਕ ਹੈ। ਕਈ ਭਰਾ ਵੀ ਆਮ ਪਾਰਟੀ ਨੂੰ ਚੂਜ਼ ਕਰਦੇ ਉਹਨਾਂ ਨੂੰ।
ਕਿਹੜਾ ਕੈਂਡੀਡੇਟ ਪਸੰਦ ਹੈ ਤੁਹਾਨੂੰ?
ਮੁੱਖ ਮੰਤਰੀ ਦਾ ਜੀ ਸਾਨੂੰ ਚੰਨੀ ਸਾਹਿਬ ਦੇ ਕੰਮ ਪਸੰਦ ਹੈਗੇ। ਚੰਨੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਬਾਕੀ ਸਾਡੇ ਇੱਥੇ ਦੇ ਕੈਂਡੀਡੇਟ ਹੈਗੇ ਡਾਵਰ ਸਾਹਿਬ, ਸਾਡੀ ਤਾਂ ਵੋਟ ਉਹਨਾਂ ਨੂੰ ਹੀ ਜਾਵੇ ਕੋਈ। ਬਾਕੀ ਦੇਖੋ।
ਪ੍ਰਿਤਪਾਲ ਸਿੰਘ ਪਾਲੀ ਜੀ ਵੀ ਖੜੇ, ਪੱਪੀ ਸ਼ਾਹ ਪ੍ਰਾਸ਼ਰ ਜੀ ਵੀ ਖੜੇ ਨੇ, ਬੀਜੇਪੀ ਤੋਂ ਵੀ ਖੜੇ ਗਏ, ਉਹਨਾਂ ਬਾਰੇ ਤੁਹਾਡੀ ਕੀ ਰਾਏ ਹੈ ਜੀ?
ਹਾਂਜੀ, ਨਹੀਂ, ਕੈਂਡੀਡੇਟ ਸਾਰੇ ਹੀ ਵਧੀਆ ਨੇ ਜੀ। ਪ੍ਰਿਤਪਾਲ ਸਿੰਘ ਪਾਲੀ ਜੀ ਵੀ ਬਹੁਤ ਵਧੀਆ ਨੇ ਕੈਂਡੀਡੇਟ, ਪੱਪੀ ਸ਼ਾਹਪੁਰੀਆ ਜੀ ਵਧੀਆ ਨੇ। ਬਾਕੀ ਦੇਖੋ ਹੁਣ ਟੱਕਰ ਬਰਾਬਰੀ ਦੀ ਹੈ, ਬਾਕੀ ਦੇਖੋ ਹੁਣ।
ਅਸੀਂ ਪੰਜੇ ਨੂੰ ਵੋਟ ਪਾਉਣੀ ਹੈ ਜੀ, ਭਾਵੇਂ ਕੋਈ ਖਲੋਵੇ। ਹਾਂਜੀ, ਸਾਰੀ ਉਮਰ ਹੀ ਹੋਈ ਪਾ ਗਈ। ਸਾਲ 62 ਤੋਂ ਲਾ ਕੇ ਹੁਣ 22 ਆ ਗਿਆ ਵਾ। 1962 ਤੋਂ ਲਾ ਕੇ 2022 ਹੋ ਗਈ ਅੱਜ।
ਸਰ, 2022 ਚ, ਠੀਕ ਆ, ਸੈਂਟਰ ਹਲਕੇ 'ਚ ਕਾਫੀ ਚੋਣਾਂ ਦਾ ਪ੍ਰਚਾਰ ਹੋ ਰਿਹਾ ਵਾ, ਸਾਰੀਆਂ ਪਾਰਟੀਆਂ ਖੜੀਆਂ ਵਾ, ਠੀਕ ਆ ਜੀ ਨਾ? Aam Aadmi Party, Akali Dal party, BJP party, ਕੁਝ ਹੋਰ ਪਾਰਟੀਆਂ ਵੀ ਖੜਨਗੀਆਂ। ਇਸ ਵਾਰ ਤੁਹਾਡਾ ਕੀ ਕਹਿਣਾ ਤੇ ਕੀ ਕਹਿਣਾ ਚਾਹੋਗੇ?
ਦੇਖੋ, ਇਸ ਵਾਰ ਜਿਹੜਾ ਵੋਟਰ ਹੈ ਉਹ ਸਾਇਲੈਂਟ ਹੈ, ਕਿਉਂਕਿ ਜਿਹੜਾ ਵੀ ਰਾਜਨੀਤਿਕ ਪਾਰਟੀ ਆਉਂਦੀ ਹੈ ਉਹ ਆਮ ਸ਼ਹਿਰੀਆਂ ਨੂੰ, ਦੁਕਾਨਦਾਰਾਂ ਨੂੰ, ਬਿਜ਼ਨਸਮੈਨਾਂ ਨੂੰ ਬੇਵਕੂਫ ਬਣਾ ਕੇ ਚੱਲਦੀ ਬਣਦੀ ਹੈ। ਪਿਛਲੇ 5 ਸਾਲਾਂ ਦੌਰਾਨ ਤੁਸੀਂ ਦੇਖਿਆ, ਮੈਂ ਕਿਸੇ ਪਾਰਟੀ ਦੇ ਖਿਲਾਫ ਨਹੀਂ ਆ। ਮੈਂ ਕਹਿੰਦਾ ਜਿਹੜਾ ਬੰਦਾ ਡਿਵੈਲਪਮੈਂਟ ਕਰੂਗਾ ਉਹਦੇ ਹੱਕ ਦੇ ਵਿੱਚ ਹੀ ਸਾਨੂੰ ਉਤਰਨਾ ਚਾਹੀਦਾ ਹੈ। ਲੋਲੀਪਾਪ ਦੇਣ ਵਾਲਿਆਂ ਵਾਲੇ ਪਾਸੇ ਨਹੀਂ ਚੱਲਣਾ ਚਾਹੀਦਾ। ਜਿਹੜਾ ਆਂਦਾ ਉੱਠ ਕੇ ਉਹ ਫ੍ਰੀ ਦੀਆਂ ਗੱਲਾਂ ਲਾਈ ਰੱਖਦਾ ਜੀ, ਬੱਸਾਂ ਫ੍ਰੀ ਕਰ ਦਿੱਤੀਆਂ ਜੀ, ਪਾਸ ਫ੍ਰੀ ਕਰ ਦਿੱਤੇ, ਬਿਜਲੀ ਫ੍ਰੀ ਕਰ ਦਿੱਤੀ, ਆਹ ਮਾਫ ਕਰ ਦਿੱਤੇ ਕਰਜ਼ੇ, ਆਉਣ ਵਾਲੇ ਟਾਈਮ ਤੁਹਾਨੂੰ ਮੋਬਾਈਲ ਦਿਆਂਗੇ ਜੀ, ਨੌਕਰੀਆਂ ਵੰਡਾਂਗੇ ਜੀ। ਸਾਰੀਆਂ ਗੱਲਾਂ ਜਿੰਨੀਆਂ ਵੀ ਹੈ, ਇਹਦਾ ਬੋਝ ਜਿਹੜਾ ਹੈਗਾ ਅਗਰ ਫ੍ਰੀ ਦਾ ਜਿੰਨਾ ਵੀ ਬੋਝ ਪੈਂਦਾ ਹੈਗਾ ਤਾਂ ਉਹ ਸਾਡੇ ਵਰਗੇ ਦੁਕਾਨਦਾਰਾਂ ਤੇ ਆਮ ਪਬਲਿਕ ਤੇ ਪੈਂਦਾ, ਕਿਉਂਕਿ ਅਸੀਂ ਕੋਈ ਵੀ ਚੀਜ਼ ਜਦੋਂ ਖਰੀਦਦੇ ਹਾਂ ਤਾਂ ਉਹਦਾ ਟੈਕਸ ਪੇ ਕਰਦੇ ਹਾਂ। ਅਸੀਂ ਪੈਟਰੋਲ ਖਰੀਦਦੇ ਹਾਂ, ਉਹਦਾ ਦੇਖ ਲਓ ਪੰਜਾਬ ਸਰਕਾਰ ਦਾ ਕਿੰਨਾ ਟੈਕਸ ਆ, ਡੇਲੀ ਦਾ ਕਿੰਨਾ ਪੈਸਾ ਜਾਂਦਾ ਵਾ। ਤੁਸੀਂ ਮਾਚਸ ਤੋਂ ਲੈ ਕੇ ਜਹਾਜ਼ ਤੱਕ ਦੀ ਕੋਈ ਵੀ ਦਿਨ ਦੇ ਵਿੱਚ ਵਸਤੂ ਖਰੀਦਦੇ ਹੋ ਤਾਂ ਉਹਦੇ ਵਿੱਚ ਸਾਨੂੰ ਟੈਕਸ ਸਾਡਾ ਜਾਂਦਾ ਤੇ ਫ੍ਰੀ ਵੰਡਦੇ ਨੇ ਇਹ। ਐਸ਼ ਆਰਾਮ ਦੀਆਂ ਗੱਡੀਆਂ ਚੱਲਦੀਆਂ ਨੇ ਇਹਨਾਂ ਦੀਆਂ, ਚਾਹੇ ਉਹ ਕੋਈ ਵੀ ਪਾਰਟੀ ਹੈ। ਇਸ ਵਾਰ ਜੋ ਵੋਟਰ ਹੈ ਉਹ ਬੜਾ ਸਾਇਲੈਂਟ ਹੈ, ਉਹ ਬੜਾ ਸਮਝਦਾਰ ਹੈ। ਅਗਰ ਮੈਂ ਕਹਿੰਦਾ ਸਟੇਟ ਲੈਵਲ ਦੀ ਗੱਲ ਦੇ ਉੱਤੇ ਕਰੀਏ ਤਾਂ ਕਾਂਗਰਸ ਹੈ, ਅਕਾਲੀ ਦਲ ਹੈ, ਬੀਜੇਪੀ ਹੈ, ਆਮ ਆਦਮੀ ਪਾਰਟੀ ਹੈ, ਲੇਕਿਨ ਸਾਰੇ ਕੀ ਸੁਪਨਿਆਂ ਦੇ ਦਿਖਾ ਰਹੇ ਨੇ। ਕੀ ਕੀਤਾ ਉਹਨਾਂ ਨੇ 5 ਸਾਲਾਂ 'ਚ? ਕੁਝ ਨਹੀਂ ਕੀਤਾ। ਉਹ ਤੋਂ ਪਹਿਲੇ ਵਾਲਿਆਂ ਨੇ ਕੀ ਕੀਤਾ? ਕੁਝ ਨਹੀਂ ਕੀਤਾ। ਸਿਰਫ ਆਪਣੀਆਂ ਗੱਡੀਆਂ, ਆਪਣੇ ਘਰ, ਆਪਣੇ ਮਹਿਲ ਬਣਾਏ ਨੇ। ਸੋ ਮੈਂ ਤਾਂ ਕਹੂੰਗਾ, ਸਭ ਨੂੰ ਅਪੀਲ ਕਰੂੰਗਾ, ਜਿਹੜਾ ਰਾਜਨੇਤਾ ਪਬਲਿਕ ਦੀ ਸੇਵਾ ਕਰਦਾ, ਸਿਰਫ ਮਿੱਠੀਆਂ ਗੋਲੀਆਂ ਨਹੀਂ ਦਿੰਦਾ, ਲੋਕਾਂ ਨੂੰ ਫ੍ਰੀ ਦੀਆਂ ਖੈਰਾਤਾਂ ਨਹੀਂ ਵੰਡਦਾ, ਡਿਵੈਲਪਮੈਂਟ ਕਰਦਾ ਔਰ ਹਰ ਗਰੀਬ ਦੇ ਦੁੱਖ ਸੁੱਖ 'ਚ ਖੜਦਾ, ਸਾਨੂੰ ਵੋਟ ਉਹਨੂੰ ਪਾਉਣੀ ਚਾਹੀਦੀ ਆ। ਔਰ ਇਸ ਵਾਰ ਜੋ ਇੱਥੇ ਦੇ ਚਾਂਸ ਬਣੇ ਹੋਏ ਨੇ ਅਕਾਲੀ, ਬੀਜੇਪੀ, ਕਾਂਗਰਸ ਔਰ ਆਮ ਆਦਮੀ ਪਾਰਟੀ, ਸੈਂਟਰ ਹਲਕੇ ਦੀ ਗੱਲ ਕਰਦੇ ਹੋ ਤਾਂ ਸਾਰਿਆਂ ਦੀ ਟੱਕਰ ਜਿਹੜੀ ਇਸ ਟਾਈਮ ਬਰਾਬਰ ਦੀ ਹੈਗੀ ਆ। ਕੋਈ ਵੀ ਵੋਟਰ ਜਿਹੜਾ ਹੈਗਾ ਉਹ ਬੜੀ ਸੂਝ-ਬੂਝ ਦੇ ਨਾਲ ਵੋਟ ਪਾਏਗਾ ਇਸ ਵਾਰ।
ਤੁਸੀਂ ਕਿਹਦੀ ਸਰਕਾਰ ਦੇਖਣਾ ਚਾਹੋਗੇ ਇਸ ਵਾਰ ਜੀ?
ਦੇਖੋ, ਸਰਕਾਰ ਸੈਂਟਰ ਦੇ ਵਿੱਚ ਤਾਂ ਜਿਹੜੀ ਹੈਗੀ ਅਸੀਂ ਮੋਦੀ ਦੀ ਦੇਖਾਂਗੇ, ਕਿਉਂਕਿ ਮੋਦੀ ਤੋਂ ਉੱਪਰ ਕੋਈ ਲੀਡਰ ਹਾਲੇ ਤੱਕ ਨਹੀਂ ਆਇਆ। ਜੋ ਪੰਜਾਬ ਸਰਕਾਰ ਦੀ ਆਪਾਂ ਗੱਲ ਕਰਦੇ ਹਾਂ, ਇਸ ਵਾਰ ਬੜੀ ਕੰਟਰੋਵਰਸੀ ਪਈ ਹੋਈ ਆ, ਬਹੁਤ ਚੀਜ਼ਾਂ ਹੋ ਚੁੱਕੀਆਂ ਜਿਹਦੇ ਵਿੱਚ ਪੰਜਾਬ ਜਿਹੜੀ ਗਵਰਨਮੈਂਟ ਹੈਗੀ ਆ ਉਹਦੇ ਸਮਝ ਨਹੀਂ ਲੱਗ ਰਹੀ ਵੀ ਕਿਹਦੀ ਸਰਕਾਰ ਬਣੇਗੀ ਔਰ ਕੋਈ ਵੀ ਬੋਲਣਾ ਨਹੀਂ ਚਾਹੁੰਦਾ। ਅਸੀਂ ਵੀ ਨਹੀਂ ਬੋਲਣਾ ਚਾਹੁੰਦੇ ਵੀ ਅਸੀਂ ਕਿਹਨੂੰ ਵੋਟ ਔਰ ਸਪੋਰਟ ਕਰਾਂਗੇ। ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ। ਔਰ ਪਹਿਲਾਂ ਰਾਜਨੇਤਾ ਲੋਕਾਂ ਨੂੰ ਕੁਛ ਇੱਦਾਂ ਦੇ ਲੋਲੀਪੌਪ ਦਿੰਦੇ ਸੀ, ਪਰ ਹੁਣ ਜਿਹੜੀ ਹੈ ਪਬਲਿਕ ਆ ਉਹ ਬੜੀ ਸੂਝ-ਬੂਝ ਦੇ ਨਾਲ ਵੋਟ ਪਾਏਗੀ। ਉਦੋਂ ਹੀ ਪਤਾ ਲੱਗੇਗਾ ਜਦੋਂ ਬਕਸਿਆਂ ਦੇ ਵਿੱਚੋਂ ਵੋਟਾਂ ਨਿਕਲਣਗੀਆਂ ਕਿ ਹਾਂਜੀ ਕਿਹਨੇ ਕੀ ਕੀ ਕੀਤਾ ਸੀ ਤੇ ਕਿਹਨੂੰ ਕੀ ਰਿਜ਼ਲਟ ਮਿਲਿਆ।
ਦੇਖੋ, ਇਹਦਾ ਕੁਝ ਨਹੀਂ ਪਤਾ, ਚੋਣ ਜਾਣ ਤੋਂ ਬਾਅਦ ਪਤਾ ਲੱਗੇਗਾ। ਮੇਨ ਤਾਂ ਅਜੇ ਬੰਦੇ ਜਾ ਰਹੇ ਆ, ਕੋਈ ਇੱਧਰ ਆ ਰਿਹਾ, ਕੋਈ ਉੱਧਰ ਜਾ ਰਿਹਾ।
ਇਸ ਵਾਰ ਕਿਹਨੂੰ ਵੋਟ ਪਾਓਗੇ?
ਸਾਰੀਆਂ ਪਾਰਟੀਆਂ 'ਚ ਆਹ ਇਸ ਵਾਰੀ ਦੇਖਦੇ ਹਾਂ, ਨਵੀਂ ਪਾਰਟੀ ਨੂੰ ਦੇਵਾਂਗੇ ਕਿਸੇ ਨੂੰ। ਬਾਕੀ ਪਾਰਟੀਆਂ ਬਹੁਤ ਉਰੇ ਆ ਚੁੱਕੀਆਂ, ਉਹ ਤੁਹਾਨੂੰ ਪਤਾ ਹੀ ਹੈ ਨਵੀਂ ਪਾਰਟੀ ਕਿਹੜੀ ਹੈ।
ਕੀ ਕਾਰਨ ਆ ਜਿਹੜਾ ਤੁਸੀਂ ਝਾੜੂ ਨੂੰ ਦੇਖਣਾ ਚਾਹੋਗੇ?
ਸਾਰੇ ਚੋਰ ਨੂੰ ਜਿਹਨੇ ਸਭ ਨੂੰ ਵੇਖ ਬੈਠਾ, ਅਕਾਲੀਆਂ ਨੂੰ, ਕਾਂਗਰਸ ਨੂੰ, ਭਾਜਪਾ ਨੂੰ, ਸਭ ਨੂੰ ਵੇਖ ਬੈਠਾ, ਹੁਣ ਚ ਵੇਖਣਾ ਚਾਹੁੰਦੇ ਆ।
ਇਸ ਵਾਰ ਮਨ ਬਣਾਇਆ ਕਿ ਤੁਸੀਂ ਝਾੜੂ ਨੂੰ ਵੋਟ ਪਾਓਗੇ?
ਬਿਲਕੁਲ ਪੱਕਾ। ਹਾਂ, ਨੋਟ ਤਾਂ ਨਹੀਂ ਹੈ, ਵੋਟ ਤੇ ਸਪੋਰਟ ਦੋਨੋਂ।
ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੋਗੇ?
ਹੈ?
ਕੀ ਮੈਸੇਜ ਦੇਣਾ ਚਾਹੋਗੇ ਜਨਤਾ ਨੂੰ, ਪੰਜਾਬ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਸ ਵਾਰ? ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਇਹ ਦੇਣਾ ਚਾਹੁੰਦੇ ਕਿ ਕਿਸੇ ਨੂੰ ਵੋਟ ਪਾਓ, ਵੇਖੋ ਵੀ ਅਗਲਾ ਕੀ ਕਰਦਾ, ਕੀ ਨਹੀਂ ਕਰਦਾ। ਸਾਰਿਆਂ ਦੀ ਜੁੱਤੀਆਂ ਖਾ ਬੈਠੇ ਹੋ, ਹੁਣ ਉਹਨਾਂ ਦੀ ਵਾਰੀ ਵੇਖੋ ਵੀ ਇਹ ਜੁੱਤੀਆਂ ਮਾਰਦਾ ਕਿ ਫੁੱਲ ਵਰਤਾਉਂਦਾ।